ਘੁੱਗੀ ਤੇ ਸ਼ਹਿਦ ਦੀ ਮੱਖੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਨਦੀ ਦੇ ਕੰਢੇ ਇੱਕ ਬਹੁਤ ਵੱਡਾ ਰੁੱਖ ਸੀ। ਉਸ 'ਤੇ ਬਹੁਤ ਸਾਰੇ ਪੰਛੀ ਰਹਿੰਦੇ ਸਨ। ਉਸੇ ਰੁੱਖ 'ਤੇ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਵੀ ਸੀ। ਇੱਕ ਦਿਨ ਸ਼ਹਿਦ ਦੀ ਇੱਕ ਮੱਖੀ ਅਚਾਨਕ ਨਦੀ ਵਿੱਚ ਡਿੱਗ ਪਈ। ਉਸ ਦੇ ਖੰਭ ਗਿੱਲੇ ਹੋ ਗਏ ਅਤੇ ਉਹ ਪਾਣੀ ਵਿੱਚ ਰੁੜ੍ਹਨ ਲੱਗੀ। ਉਸ ਨੂੰ ਅਚਾਨਕ ਇੱਕ ਘੁੱਗੀ ਨੇ ਦੇਖ ਲਿਆ। ਘੁੱਗੀ ਨੇ ਬਹੁਤ ਜਲਦੀ ਨਾਲ ਰੁੱਖ ਦਾ ਇੱਕ ਸੁੱਕਾ ਜਿਹਾ ਪੱਤਾ ਲਿਆ ਤੇ ਮੱਖੀ ਕੋਲ ਰੱਖ ਦਿੱਤਾ। ਮੱਖੀ ਪੱਤੇ 'ਤੇ ਚੜ੍ਹ ਗਈ। ਉਸ ਨੇ ਆਪਣੇ ਖੰਭ ਸੁਕਾਏ ਅਤੇ ਘੁੱਗੀ ਦਾ ਧੰਨਵਾਦ ਕਰਦੀ ਹੋਈ ਉੱਡ ਗਈ। ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਉੱਧਰ ਆ ਗਿਆ। ਘੁੱਗੀ ਰੁੱਖ 'ਤੇ ਬੈਠੀ ਸੀ। ਸ਼ਿਕਾਰੀ ਨੇ ਆਪਣੀ ਬੰਦੂਕ ਘੁੱਗੀ ਵੱਲ ਕੀਤੀ। ਸ਼ਹਿਦ ਦੀ ਮੱਖੀ ਨੇ ਸ਼ਿਕਾਰੀ ਨੂੰ ਘੁੱਗੀ 'ਤੇ ਨਿਸ਼ਾਨਾ ਬਣਦੇ ਵੇਖ ਲਿਆ। ਉਹ ਤੇਜ਼ੀ ਨਾਲ ਉੱਡੀ ਤੇ ਸ਼ਿਕਾਰੀ ਦੇ ਹੱਥ 'ਤੇ ਬੈਠ ਗਈ। ਜਿਉਂ ਹੀ ਸ਼ਿਕਾਰੀ ਗੋਲੀ ਚਲਾਉਣ ਲੱਗਾ, ਮੱਖੀ ਨੇ ਉਸ ਦੇ ਹੱਥ 'ਤੇ ਜ਼ੋਰ ਨਾਲ ਡੰਗ ਮਾਰਿਆ। ਸ਼ਿਕਾਰੀ ਦਾ ਨਿਸ਼ਾਨਾ ਖੁੰਝ ਗਿਆ ਤੇ ਘੁੱਗੀ ਦੀ ਜਾਨ ਬਚ ਗਈ। ਘੁੱਗੀ ਨੇ ਮੱਖੀ ਦਾ ਧੰਨਵਾਦ ਕੀਤਾ ਤੇ ਉੱਡ ਗਈ। ਸਿੱਖਿਆ: ਕਰ ਭਲਾ, ਹੋ ਭਲਾ।